ਤਿੰਨ ਤਰੀਕ ਨੂੰ ਸਾਨੂੰ ਸਾਢੇ ਅੱਠ ਵਜੇ ਰਾਤ ਨੂੰ ਚੱਕਿਆ ਗਿਆ ਆ, ਸਵੇਰੇ ਚੱਕਿਆ ਗਿਆ ਸਾਢੇ ਅੱਠ ਵਜੇ। ਸ਼ਾਮ ਨੂੰ ਸਾਨੂੰ ਪੁਲਿਸ ਸਾਢੇ ਅੱਠ ਵਜੇ ਛੱਡਦੀ ਆ। ਅਸੀਂ ਕਿਹੜੇ ਵੇਲੇ ਗੱਡੀਆਂ ਭੰਨਤੀਆਂ? ਪੰਜ ਵਜੇ ਪੁਲਿਸ ਪਰਚਾ ਦਿੰਦੀ ਆ।
ਹੂੰ।
ਸਾਨੂੰ ਬਸ ਇਹ ਦੁੱਖ ਆ ਵੀ ਜਿਹੜੀਆਂ ਸਾਡੀਆਂ ਭੈਣਾਂ ਤੇ ਪਰਚਾ ਹੋਇਆ ਉਹ ਗਲਤ ਹੋਇਆ ਜੀ।
ਹੂੰ, ਅੱਛਾ।
ਪਰਚਾ ਤਾਂ ਵੈਸੇ ਸਾਡੇ ਤੇ ਵੀ ਗਲਤ ਹੋਇਆ, ਪਰ ਸਾਨੂੰ ਦੁੱਖ ਉਹਦੀਆਂ ਭੈਣਾਂ ਤੇ ਆ ਵੀ ਸਾਡੇ ਭੈਣਾਂ ਤੇ ਜਿਹੜਾ ਪਰਚਾ ਹੁੰਦਾ ਗਲਤ ਹੋਇਆ। ਉਹਦੀ ਦਾਦੀ ਰਹਿ ਗਈ ਜੀ ਪਰਚੇ ਕੰਨਿਓ।
ਦਾਦੀ ਪਰਚੇ ਕੰਨੀਓ ਰਹਿ ਗਈ ਤੇ ਫਿਰ ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਪਰਿਵਾਰ ਦੇ ਵਿੱਚੋਂ ਅਸੀਂ ਤਾਂ ਇਹ ਕਹਿੰਦੇ ਵੀ ਉਹ ਤੇ ਵੀ ਦੇ ਦਿਓ ਜੀ, ਹੁਣ ਕੁਝ ਨਹੀਂ ਹੁੰਦਾ।
ਹਾਂ। ਹਾਂਜੀ, ਸਰਪੰਚ ਸਰਬਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਵਧੀਆ।
ਬਾਈ ਪਤਾ ਲੱਗਦਾ ਵੀ ਤੁਹਾਡੇ ਤੇ ਤੇ ਹੋਰ ਅ, ਲੋਕਾਂ ਦੇ ਉੱਤੇ ਔਰ bhanna sidhu ਦੇ ਪਰਿਵਾਰ ਦੇ ਉੱਤੇ ਪਰਚਾ ਦਰਜ ਹੁੰਦਾ ਹੈ ਤੇ ਧਾਰਾ ਤਿੰਨ ਸੌ ਸੱਤ ਜਿਹੜੀ ਹੈਗੀ ਹੈ ਸ਼ਾਮਿਲ ਕੀਤੀ ਜਾਂਦੀ ਹੈ। ਕਿਵੇਂ ਵੇਖਦੇ ਹੋ ਤੁਸੀਂ, ਪਹਿਲਾ ਰਿਐਕਸ਼ਨ ਕੀ ਹੈ ਤੁਹਾਡਾ ਇਹਦੇ ਬਾਰੇ?
ਸਾਡਾ ਕੀ ਰਿਐਕਸ਼ਨ ਆ ਜੀ? ਪਹਿਲਾਂ ਤਾਂ ਭਾਨੇ ਤੇ ਦੇਖੋ ਝੂਠੇ ਪਰਚੇ ਨੇ, ਸਾਰੇ ਸੰਸਾਰ ਨੂੰ ਪਤਾ ਜੀ।
ਹੂੰ।
ਹੁਣ ਉਹਦੀ ਭੈਣ ਤੇ ਝੂਠਾ ਪਰਚਾ ਜੀ, ਉਹਦੀ ਦੋਨੇ ਭੈਣਾਂ ਤੇ ਝੂਠਾ ਪਰਚਾ, ਉਹਦੇ ਪਿਓ ਤੇ ਝੂਠਾ ਪਰਚਾ, ਅਮਨ ਤੇ ਝੂਠਾ ਪਰਚਾ।
ਝੂਠਾ ਕਿਵੇਂ? ਮਤਲਬ ਕਿ ਝੂਠਾ ਕਿਵੇਂ? ਕਿਉਂਕਿ ਇਹਦੇ ਵਿੱਚ ਇਹ ਆਉਂਦਾ ਵੀ ਬੜਬੜ ਟੋਲ ਪਲਾਜ਼ੇ ਦੇ ਉੱਤੇ ਕੁਛ ਉੱਥੇ ਅ, ਗੱਲਬਾਤ ਹੁੰਦੀ ਹੈ ਔਰ ਪੁਲਿਸ ਦੀਆਂ ਗੱਡੀਆਂ ਵੀ ਭੰਨੀਆਂ ਜਾਂਦੀਆਂ, ਪੁਲਿਸ ਦੇ ਉੱਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਉਹ ਸਾਰੀਆਂ ਤਮਾਮ ਚੀਜ਼ਾਂ ਨੇ ਉਹਨਾਂ ਨੇ ਅ, ਜਿਹੜਾ FIR ਦੇ ਵਿੱਚ ਲਿਖਿਆ ਹੈ। ਤੇ ਬੜਬੜ ਟੋਲ ਪਲਾਜ਼ੇ ਉੱਤੇ ਕੀ ਹੁੰਦਾ, ਕੀ ਤੁਸੀਂ ਕਹਿੰਦੇ ਝੂਠਾ, ਕੀ ਪਰਿਵਾਰ ਉੱਥੇ ਨਹੀਂ ਜਾਂਦਾ ਜੀ ਉਹਨਾਂ ਦਾ?
ਸਰ ਜੀ, ਨਾ ਤਾਂ ਉੱਥੇ ਦੇਖੋ ਭੈਣਾਂ ਸੀਗੀਆਂ ਭਾਨੇ ਦੀਆਂ, ਸਾਨੂੰ ਉੱਥੋਂ ਪੁਲਿਸ ਨੇ ਚੱਕ ਕੇ ਮੰਗਵਾਲ ਤੋਂ ਸਾਨੂੰ ਚੱਕ ਕੇ ਸਾਨੂੰ ਅਰੈਸਟ ਕੀਤਾ ਸੀ ਬਾਲੀਆਂ ਥਾਣੇ 'ਚ।
ਅੱਛਾ।
ਸਾਨੂੰ ਤਾਂ ਕੱਢਿਆ ਸਾਢੇ ਅੱਠ ਵਜੇ ਜੀ ਉੱਥੋਂ।
ਅੱਛਾ। ਅੱਛਾ।
ਤਿੰਨ ਤਰੀਕ ਨੂੰ ਸਾਨੂੰ ਸਾਢੇ ਅੱਠ ਵਜੇ ਰਾਤ ਨੂੰ ਚੱਕਿਆ ਗਿਆ ਆ, ਸਵੇਰੇ ਚੱਕਿਆ ਗਿਆ ਸਾਢੇ ਅੱਠ ਵਜੇ। ਸ਼ਾਮ ਨੂੰ ਸਾਨੂੰ ਪੁਲਿਸ ਸਾਢੇ ਅੱਠ ਵਜੇ ਛੱਡਦੀ ਆ। ਅਸੀਂ ਕਿਹੜੇ ਵੇਲੇ ਗੱਡੀਆਂ ਭੰਨਤੀਆਂ? ਪੰਜ ਵਜੇ ਪੁਲਿਸ ਪਰਚਾ ਦਿੰਦੀ ਆ।
ਅੱਛਾ, ਮਤਲਬ ਕਿ ਇਹ ਜਦੋਂ ਤੁਸੀਂ ਜਿੰਨਾ ਟਾਈਮ ਉੱਥੇ ਰਹਿੰਦੇ ਆ, ਇਹ ਜ- ਜਿਹੜੇ ਥਾਣੇ 'ਚ ਉੱਥੋਂ ਦੇ ਸੀਸੀਟੀਵੀ ਦੇ ਵਿੱਚ ਸਬੂਤ ਹੈਗੇ ਨੇ?
ਸਬੂਤ ਹੈਗੇ ਨੇ ਜੀ, ਉੱਥੇ ਅਰੈਸਟ ਕਰਕੇ ਰੱਖਿਆ ਹੋਇਆ ਸਾਨੂੰ ਸਾਰਾ, ਤਿੰਨ ਸੌ ਮੁੰਡਾ ਸੀ ਉੱਥੇ।
ਅੱਛਾ, ਸਵੇਰੇ ਯਾਨੀ ਕਿ ਤੁਹਾਨੂੰ ਚੱਕਦੇ ਆ ਤੇ ਰਾਤ ਨੂੰ ਛੱਡੇ ਜਾਂਦੇ ਹੋ।
ਸਾਡੇ ਕੋਲੇ ਸਬੂਤ ਪਏ ਨੇ ਜੀ, ਸਾਰੇ ਸਬੂਤ ਦੇ ਸਕਦੇ ਹਾਂ ਅਸੀਂ ਆਪਦੇ।
ਅੱਛਾ ਅੱਛਾ।
ਹਾਂਜੀ ਹਾਂਜੀ ਸਰ।
ਤੇ ਇਸ ਮਾਮਲੇ ਦੇ ਵਿੱਚ ਅ, ਪ- bhanna sidhu ਦੇ ਜਿਹੜੀਆਂ ਭੈਣਾਂ ਉਹ ਵੀ ਅਰੈਸਟ ਕੀਤੀਆਂ ਗਈਆਂ ਸੀ ਉੱਥੇ ਜਾਂ ਫਿਰ ਉਹ ਗਈਆਂ ਹੀ ਨਹੀਂ?
ਨਹੀਂ, ਉਹ ਗਈਆਂ ਨਹੀਂ ਹੈਗੀਆਂ ਜੀ, ਨਾ ਉਹਨਾਂ ਨੇ ਭੰਨ ਤੋੜ ਕਰੀ ਆ ਜੀ। ਕੋਈ ਸਾਡਾ ਇਹੋ ਜਿਹਾ ਪਰਿਵਾਰ ਦਾ ਮੈਂਬਰ ਨਹੀਂ ਹੈਗਾ ਪਿੰਡ ਦਾ ਕੋਈ ਹੈਗਾ ਵੀ ਜਿਹਨੇ ਉੱਥੇ ਭੰਨ ਤੋੜ ਕਰੀ ਹੋਵੇ।
ਅੱਛਾ ਜੀ।
ਹਾਂਜੀ ਸਰ।
ਤੇ ਹੁਣ ਜਿਹੜੀ ਇਹ ਕੀਤੀ ਗਈ ਹੈ FIR, ਇਹਦੇ ਵਿੱਚ ਹੁਣ ਗ੍ਰਿਫਤਾਰੀਆਂ ਵੀ ਹੋਣਗੀਆਂ। ਤੁਹਾਨੂੰ ਲੱਗਦਾ ਵੀ ਕਿਉਂਕਿ ਪੁਲਿਸ ਨੇ ਇਹ ਲਿਖ ਕੇ ਦਿੱਤਾ ਸੀਗਾ ਉਸ ਦਿਨ ਵੀ ਦਸ ਤਰੀਕ ਤੱਕ bhanna sidhu ਨੂੰ ਰਿਹਾ ਕਰ ਦਿੱਤਾ ਜਾਊਗਾ, ਵੀ ਹੁਣ bhanna sidhu ਨੂੰ ਰਿਹਾ ਕਰਨ ਦੀ ਅ, ਪੁਲਿਸ ਦੀ ਜਿਹੜੀ ਨੀਅਤ ਹੈਗੀ ਹੈ, ਤੁਹਾਨੂੰ ਲੱਗਦਾ ਜਾਂ ਉਹਨੂੰ ਰੋਕਣ ਦੇ ਲਈ ਇਹ ਕੀਤਾ ਗਿਆ ਜਾਂ ਫਿਰ ਕੋਈ ਹੋਰ ਲੱਗਦਾ ਵੀ ਇਹਦੇ 'ਚ ਅੜਿੱਕਾ?
ਜੇ ਸਾਨੂੰ ਜੇ ਸਾਨੂੰ ਪੁਲਿਸ ਗ੍ਰਿਫਤਾਰ ਕਰਦੀ ਆ, ਅਸੀਂ ਜਮਾਂ ਸਰੇਆਮ ਥਾਣੇ 'ਚ ਜਾਣ ਨੂੰ ਤਿਆਰ ਹਾਂ ਜੀ, ਕਿਉਂ ਅਸੀਂ ਸੱਚ ਆ, ਸੱਚ ਦਾ ਕਿਤੇ ਆ ਕੇ ਨਿਬੜੂਗਾ।
ਹਾਂ। ਹਾਂ।
ਇਹ ਸਾਰੀ ਗੱਲਬਾਤ ਆ ਕੇ ਭਾਨੇ ਦੇ ਡਿੱਗ ਪਈ ਵੀ ਦਸ ਤਰੀਕ ਨੂੰ ਇਹਦੇ ਮਗਰ ਨਾ ਆਵੇ ਕੋਈ। ਪਰ ਸਾਨੂੰ ਪੰਜਾਬ ਦੇ ਲੋਕਾਂ ਤੇ ਮਾਣ ਆ, ਸਾਨੂੰ ਇਹਨਾਂ ਦੀ ਹਮਦਰਦੀ ਤੇ ਮਾਣ ਲੋਕਾਂ ਨੇ, ਸਾਨੂੰ ਯਕੀਨ ਹੈ ਲੋਕਾਂ ਦੇ ਵੀ ਸਾਡੇ ਨਾਲ ਲੋਕ ਖੜਨਗੇ।
ਹੂੰ।
ਹੂੰ।
ਜੇ ਸਾਡੇ ਨਾਲ ਸਰਪੰਚਾਂ ਨਾਲ ਐ ਹੋਣ ਲੱਗ ਗਿਆ, ਫਿਰ ਸਾਡਾ ਪਿੰਡ ਦੇ ਸਰਪੰਚ ਬਣਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ ਜੀ।
ਨਹੀਂ, ਫਿਰ ਹੁਣ ਤੁਹਾਨੂੰ ਲੱਗਦਾ ਵੀ ਤੁਹਾਡੇ ਨਾਲ ਹੋਰ ਪਿੰਡ ਦੀਆਂ ਜਿਹੜੀਆਂ ਹੋਰ ਤੁਹਾਡੇ ਲਾਗ ਦੇ ਪਿੰਡ ਨੇ, ਉਹ ਪੰਚਾਇਤਾਂ ਤੁਹਾਡੇ ਨਾਲ ਖੜ ਰਹੀਆਂ? ਤੁਹਾਨੂੰ ਇਸ ਮੀਡੀਆ ਦੇ ਉੱਤੇ ਬਹੁਤ ਸਾਰੀ ਇਹ ਇਹ ਚੀਜ਼ ਹੈ ਜਿਹੜੀ ਖਬਰ ਹੈ ਵਾਇਰਲ ਹੋ ਗਈ ਹੈ ਬਾਈ ਜੀ, ਤਾਂ ਪਤਾ ਵੀ ਜਿਹਦੇ ਵਿੱਚ ਪਤਾ ਲੱਗਦਾ ਵੀ ਪੰਚ ਦੇ ਉੱਤੇ ਤੇ ਸਰਪੰਚ ਸਾਹਿਬ ਦੇ ਉੱਤੇ ਪਰਚਾ ਦਰਜ ਹੈ, ਤਾਂ ਇਸ ਤੋਂ ਬਾਅਦ ਤੁਹਾਨੂੰ ਪੰਚਾਇਤਾਂ ਦੇ ਫੋਨ ਆਏ ਕਿਸੇ ਦੇ?
ਹਾਂਜੀ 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 ਮੈਨੂੰ ਸਰਪੰਚ ਦੇ ਸਾਰਿਆਂ ਦੀ ਫੋਨ ਆਈ ਜਾਂਦੇ ਨੇ ਜੀ।
ਕੀ ਕਹਿ ਰਹੇ ਨੇ ਉਹ ਜੀ?
ਉਹ ਸਾਡੇ ਰਿੰਕੂ ਨੇ, ਰਿੰਕੂ ਹੋਰੀ ਨੇ, ਜੱਸੀ ਹੋਰੀ ਨੇ, ਉਹ ਕਹਿੰਦੇ ਸਤਨਾਮ ਆ ਮੁੰਡਾ ਸੇਖੋਂ ਵਾਲਾ, ਸਾਰੇ ਆਪਣੇ ਕਲਕੱਤੇ ਹੋਰੀ ਨੇ, ਜਿੰਨੇ ਵੀ ਹੈਗੇ ਨੇ ਸਾਨੂੰ ਫੋਨ ਆਈ ਜਾਂਦੇ ਨੇ।
ਹਾਂ।
ਉਹ ਕਹਿੰਦੇ ਵੀ ਨਾਲ ਖੜਾਂਗੇ ਤੁਹਾਡੇ ਡਟ ਕੇ।
ਤੇ ਜਿੰਨਿਆਂ ਦੇ ਉੱਤੇ ਬਾਈ ਪਰਚਾ ਪਾਇਆ ਗਿਆ ਜਾਂ ਹੋਰ ਲੋਕ ਵੀ ਹੈ, ਜਿਹਦੇ ਵਿੱਚ ਜਸਵੀਰ ਇੰਜੀਨੀਅਰ ਹੈ, ਇੱਕ ਕੁਲਵਿੰਦਰ ਸਿੰਘ ਖਾਲਿਸਤਾਨੀ ਕਰਕੇ ਆਇਆ ਕੋਈ ਵੀਰ, ਜਾਂ ਹੋਰ ਵੀ ਨਾਮ ਹੈ ਜਿਹੜੇ ਸੁਖਦੇਵ ਸਿੰਘ, ਉਹ ਸਾਰੇ ਲੋਕ ਕੀ ਥਾਣੇ ਦੇ ਵਿੱਚ ਸੀਗੇ ਉਸ ਦਿਨ ਸਾਰੇ ਹੀ?
ਨਹੀਂ ਨਹੀਂ, ਉਹ ਝੂਠੇ ਪਰਚੇ ਦਿੱਤੇ ਜੀ ਇਹਨਾਂ ਨੇ ਚੱਕ ਕੇ, ਕੋਈ ਕਿਸੇ ਨੇ ਧੰਨ ਭੰਨ ਤੋੜ ਨਹੀਂ ਕਰੀ ਜੀ।
ਹਾਂ।
ਠੀਕ ਹੈ, ਕਿਸੇ ਨੇ ਬੱਸ ਨਹੀਂ ਭੰਨੀ, ਕੁਛ ਨਹੀਂ ਹੋਇਆ ਟੋਲ ਪਲਾਜੇ ਤੇ ਵੀ ਬੱਸ ਚੱਕ ਕੇ ਝੂਠੇ ਪਰਚੇ ਦਿੱਤੇ ਜੀ ਪੁਲਿਸ ਨੇ।
ਫਿਰ ਹੁਣ ਇਸ ਮਾਮਲੇ ਦੇ ਵਿੱਚ ਤੁਸੀਂ ਤੁਹਾਨੂੰ ਕੀ ਲੱਗਦਾ ਵੀ ਇਹ ਲੋਕਾਂ ਨੂੰ ਇੱਕ ਸਹਿਮ ਪਾਉਣ ਦੇ ਲਈ ਕੀਤਾ ਗਿਆ?
ਹਾਂਜੀ ਹਾਂ, ਵੀ ਉੱਥੇ ਇਕੱਠ ਨਾ ਹੋ ਸਕੇ ਜੀ ਦਸ ਤਰੀਕ ਨੂੰ, ਵੀ ਦਸ ਤਰੀਕ ਨੂੰ ਅਸੀਂ ਛੱਡਦੇ ਨਹੀਂ ਹੈਗੇ ਬਾਈ ਨੂੰ, ਇਹਦਾ ਮਤਲਬ ਇਹੀ ਹੋ ਗਿਆ ਜੀ ਹੁਣ।
ਫਿਰ ਹੁਣ ਦਸ ਤਰੀਕ ਨੂੰ ਤੁਸੀਂ ਨਹੀਂ ਕਰੋਗੇ ਐਕਸ਼ਨ?
ਨਹੀਂ ਕਰਾਂਗੇ ਜੀ, ਹੋਰ ਹੋ ਜਾਣਗੇ ਪਰਚੇ, ਕੁਛ ਨਹੀਂ ਹੁੰਦਾ। ਹੁਣ ਭਾ ਬਾਈ ਨੂੰ ਤਾਂ ਛਡਾਉਣਾ ਹੀ ਆ ਜੀ, ਦੇਖੋ ਹਨਾ, ਪਿੰਡ ਦੇ ਨਾਲ ਖੜੇ ਆ ਜਦੋਂ, ਹੁਣ ਨਾ ਤਾਂ ਅਸੀਂ ਪਿੱਛੇ ਮੁੜ ਸਕਦੇ ਆ, ਹੁਣ ਤਾਂ ਅੱਗੇ ਨੂੰ ਜਾਵਾਂਗੇ, ਪਰਚੇ ਦੇ ਹੋਰ ਦੇਣੇ ਹੋਰ ਦੇ ਦੇਣ ਜੀ, ਕੁਛ ਨਹੀਂ ਹੁੰਦਾ।
ਅੱਛਾ। ਹੂੰ। bhanna sidhu ਦੇ ਉੱਤੇ ਪਰਚੇ ਪਾਉਣ ਤੋਂ ਬਾਅਦ ਤੁਹਾਨੂੰ ਪਤਾ bhanna sidhu ਦੇ ਨਾਲ ਕੀ ਹੁੰਦਾ? ਤੁਸੀਂ ਕਹਿੰਦੇ ਜੀ ਵੀ ਉਹ ਤਾਂ ਨੰਗਾ ਕਰ ਲਿਆ ਜੀ, ਇਸ ਤਰ੍ਹਾਂ ਕੀਤਾ ਗਿਆ, ਤਸ਼ੱਦਦ ਹੋਇਆ, ਤਾਂ ਇਹ ਚੀਜ਼ ਤੁਹਾਡੇ ਨਾਲ ਵੀ ਹੋ ਸਕਦੀ ਹੈ ਬਾਈ?
ਹੋ ਜਾਣ ਦੇ ਜੀ, ਕੁਛ ਨਹੀਂ ਹੁੰਦਾ। ਫਿਰ ਜਿੱਥੇ ਹੋਰ ਉਹਦੇ ਬਾਈ ਨਾਲ ਹੋਇਆ ਸਾਡੇ ਨਾਲ ਹੋ ਜੀ, ਹੁਣ ਪਿੱਛੇ ਤਾਂ ਅਸੀਂ ਹਟਦੇ ਨਹੀਂ ਜੀ, ਕੁਛ ਨਹੀਂ ਹੁੰਦਾ, ਹੁਣ ਜਿਹੜਾ ਕੁਛ ਉਹ ਦੇਖੀ ਜਾਊ। ਹੁਣ ਝੂਠੇ ਝੂਠੇ ਪਰਚੇ ਨੇ, ਸੱਚ ਦਾ ਪ੍ਰਮਾਤਮਾ ਤਾਂ ਹੈਗਾ ਨਾ, ਪ੍ਰਮਾਤਮਾ ਸਾਥ ਦਊ ਸਾਡਾ, ਲੋਕ ਸਾਥ ਦੇਣਗੇ, ਲੋਕਾਂ 'ਚ ਹੀ ਪ੍ਰਮਾਤਮਾ ਹੈ।
ਅੱਛਾ। ਹੂੰ। ਅਜਿਹਾ ਕਿਉਂ ਬਾਈ? ਪ- ਪਹਿਲਾਂ ਪੁਲਿਸ ਨੇ ਜਦੋਂ ਜਸਕਰਨ ਸਿੰਘ ਜੀ ਨੇ ਵੀ ਸਾਰਿਆਂ ਨੂੰ ਸੰਬੋਧਨ ਕੀਤਾ, ਮੀਡੀਆ ਨੂੰ ਵੀ ਕੀਤਾ ਵੀ ਦਸ ਤਰੀਕ ਨੂੰ ਛੱਡ ਰਹੇ ਹਾਂ ਆਪਾਂ, ਮਦਈ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਕਰਕੇ ਦਰਖਾਸਤਾਂ ਉਹਨਾਂ ਤੋਂ ਵਾਪਸ ਲਵਾਂਗੇ ਜਾਂ ਕਿਸੇ ਵੀ ਤਰ੍ਹਾਂ ਪਰਚੇ ਰੱਦ ਕੀਤੇ ਜਾਣਗੇ। ਉਸ ਤੋਂ ਬਾਅਦ ਦੋ ਦਿਨ ਬਾਅਦ bhagwant mann ਵੀ ਕਹਿ ਦਿੰਦੇ ਆ ਵੀ ਭਾਈ ਜੇਲ੍ਹਾਂ ਤਾਂ ਜਿਹੜੀਆਂ ਹੈਗੀਆਂ ਇਹ ਉਹ ਓਵਰਲੋਡ ਹੋਈਆਂ ਪਈਆਂ, ਵੀ ਬ- ਜਿਹੜੀਆਂ ਉਹ ਜਿੱਥੇ ਜਿੰਨੀ ਕਪੈਸਿਟੀ ਹੈ ਕਪੈਸਿਟੀ ਤੋਂ ਓਵਰ ਹੋ ਚੁੱਕੀਆਂ ਨੇ, ਵੀ ਮੈਂ ਨਹੀਂ ਚਾਹੁੰਦਾ ਕਿਸੇ ਵੀ ਮਾਂ ਦਾ ਪੁੱਤ ਜੇਲ੍ਹ ਦੇ ਵਿੱਚ ਜਾਵੇ, ਅਸੀਂ ਤਾਂ ਆਪ ਬਾਹਰ ਕੱਢਣਾ ਚਾਹੁੰਦੇ ਹਾਂ, ਤੇ ਦੂਜੇ ਪਾਸੇ ਇਹ ਪਰਚੇ ਹੋ ਜਾਂਦੇ ਆ।
bhagwant mann ਦੇ ਸਾਹਮਣੇ ਹੀ ਆ ਜੀ ਸਾਰਾ ਕੁਛ, ਦੱਸੋ। ਅੱਛਾ, ਉਹ ਤਾਂ ਬੋਲਦਾ ਹੋਣਾ ਜੀ ਹਨਾ, ਆਪਾਂ ਮੰਨ ਲੈਂਦੇ ਹਾਂ ਆਪਣਾ bhanna sidhu ਤਾਂ ਚਲੋ ਹਨਾ, ਉਹਦੇ ਉਹਤੇ ਪਰਚੇ ਦੇ ਤੇ ਕੁੜੀਆਂ ਕੀ ਬੋਲਦੀਆਂ ਨੇ ਕਿਸੇ ਨੂੰ ਜੀ?
ਹੂੰ।
ਕੁੜੀਆਂ ਤਾਂ ਕਿਸੇ ਦੀਆਂ ਕੁਛ ਨਹੀਂ ਹੈਗੀਆਂ ਵਿਚਾਰੀਆਂ, ਉਹ ਤਾਂ ਉਹੀ ਪਹਿਲੀ ਰੱਬ ਦੀਆਂ ਮਾਰੀਆਂ ਹੋਈਆਂ ਨੇ ਉਹ ਤਾਂ।
ਹੂੰ।
ਠੀਕ ਹੈ, ਇਹ ਵਧੀਆ ਗੱਲਾਂ ਨਹੀਂ ਹੈਗੀਆਂ ਜੀ ਜਿਹੜੀਆਂ ਬੁੜੀਆਂ ਤੇ ਪਰਚੇ ਹੋ ਰਹੇ ਨੇ, ਇਹ ਮੈਨੂੰ ਵਧੀਆ ਨਹੀਂ ਲੱਗ ਰਹੀ ਜੀ ਗੱਲਬਾਤ ਇਹ।
ਹੂੰ, ਤਾਂ ਹੁਣ ਪਿੰਡ ਦੇ ਤੁਸੀਂ ਇੱਕ ਮੁਖੀ ਹੋ, ਮੁਖੀ ਦੇ ਉੱਤੇ ਪਰਚਾ ਹੋ ਗਿਆ ਤੇ ਲੋਕਾਂ ਦਾ ਇਹ ਵੀ ਆ ਵੀ ਸਾਡਾ ਜਿਹੜਾ ਮੁਖੀ ਹੈ ਵੀ ਉਹ ਲੀਡਰ ਹੈ, ਕਿਸ ਤਰ੍ਹਾਂ ਨਿਕਲਦਾ ਹੈ।
ਹਾਂਜੀ,
ਤਾਂ ਹੁਣ ਜਿਹੜੇ bhanna sidhu ਦੇ ਘਰ ਦੇ ਵਿੱਚ ਕੋਈ ਇਕੱਠ ਹੋ ਰਿਹਾ ਅੱਜ ਦੀ ਡੇਟ ਦੇ ਵਿੱਚ, ਕੋਈ ਇਕੱਠ ਕਿਤੇ ਕਰ ਰਹੇ ਹੋ ਜੀ?
ਸਵੇਰੇ ਜੀ, ਸਵੇਰੇ ਕਰਾਓ ਹੋਊਗਾ, ਵੱਡੀ ਕਾਨਫਰੰਸ ਹੋਊਗੀ ਸਵੇਰੇ।
ਹਾਂ।
ਸਾਨੂੰ ਆਪਦਾ ਦੁੱਖ ਨਹੀਂ ਹੈਗਾ ਜੀ ਵੀ ਸਾਡੇ ਤੇ ਪਰਚਾ ਹੋ ਗਿਆ, ਕੋਈ ਗੱਲ ਨਹੀਂ, ਪਰਚੇ ਬੰਦਿਆਂ ਤੇ ਹੁੰਦੇ ਹੁੰਦੇ ਨੇ, ਪਸ਼ੂਆਂ ਤੇ ਤਾਂ ਹੁੰਦੇ ਨਹੀਂ ਜੀ।
ਹੂੰ।
ਸਾਨੂੰ ਬਸ ਇਹ ਦੁੱਖ ਆ ਵੀ ਜਿਹੜੀਆਂ ਸਾਡੀਆਂ ਭੈਣਾਂ ਤੇ ਪਰਚਾ ਹੋਇਆ ਉਹ ਗਲਤ ਹੋਇਆ ਜੀ।
ਹੂੰ, ਅੱਛਾ।
ਪਰਚਾ ਤਾਂ ਵੈਸੇ ਸਾਡੇ ਤੇ ਵੀ ਗਲਤ ਹੋਇਆ, ਪਰ ਸਾਨੂੰ ਦੁੱਖ ਆਪਦੀਆਂ ਭੈਣਾਂ ਤੇ ਆ ਵੀ ਸਾਡੇ ਭੈਣਾਂ ਤੇ ਜਿਹੜਾ ਪਰਚਾ ਉਹ ਤਾਂ ਗਲਤ ਹੋਇਆ ਜੀ। ਮੈਂ ਤਾਂ ਇੱਕ ਬੇਨਤੀ ਹੋਰ ਕਰਦਾ ਜੀ, ਇੱਕ ਉਹਦੀ ਦਾਦੀ ਰਹਿ ਗਈ ਜੀ ਪਰਚੇ ਕੰਨਿਓ।
ਦਾਦੀ ਪਰਚੇ ਕੰਨੀਓ ਰਹਿ ਗਈ, ਤੇ ਫਿਰ ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਪਰਿਵਾਰ ਦੇ ਵਿੱਚੋਂ।
ਹਾਂ।
ਅਸੀਂ ਤਾਂ ਇਹ ਕਹਿੰਦੇ ਵੀ ਉਹ ਤੇ ਵੀ ਦੇ ਦਿਓ ਜੀ, ਹੁਣ ਕੁਛ ਨਹੀਂ ਹੁੰਦਾ।
ਅੱਛਾ।
ਹਾਂਜੀ,
ਤੇ ਤੇ ਬਾਈ ਹੁਣ ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਬੁੜੀਆਂ ਤੇ ਪਰਚੇ ਹੋ ਰਹੇ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਉਹਦੇ ਤੇ ਵੀ ਦੇ ਦਿਓ।
ਹੋਰ ਫਿਰ ਜਿੱਥੇ ਭੈਣਾਂ ਦਾ ਦੁੱਖ ਚੱਲਦਾ ਉਹਦਾ ਮਾਤਾ ਦਾ ਵੀ ਚੱਲ ਲਾਂਗੇ ਜੀ, ਹੁਣ ਇੱਕ ਹੋਰ ਦੇ ਨਾਲ ਕੁਛ ਨਹੀਂ ਹੁੰਦਾ।
ਹੂੰ, ਤੇ ਬਹੁਤ ਸਾਰੇ ਲੋਕ ਤਾਂ ਬਾਈ ਗੱਲਾਂ ਕਰ ਰਹੇ ਨੇ ਵੀ ਇਹ ਸਿਰਫ ਤੇਰਾਂ ਤਰੀਕ ਦਾ ਜਿਹੜਾ ਇੱਕ ਕਿਸਾਨਾਂ ਨੇ ਅੰਦੋਲਨ ਵਿੱਢਿਆ, ਵਿੱਢਣ ਦੀ ਗੱਲ ਕੀਤੀ ਆ ਵੀ ਦਿੱਲੀ ਵੱਲ ਨੂੰ ਕੂਚ ਕਰਨੀ ਹੈ, ਉਹਨੂੰ ਫੇਲ ਕਰਨ ਦੇ ਲਈ, ਜਾਂ ਫਿਰ ਇਹ ਰਾਜਨੀਤੀ ਜਿਹੜੀ ਸਿਆਸਤ ਚੱਲ ਰਹੀ ਹੈ। ਇੱਕ ਪਾਸੇ ਤਾਂ ਲੱਖਾ ਸਿਧਾਣਾ ਦੇ ਜਿਹੜੇ ਹੱਕ ਦੇ ਵਿੱਚ ਸੀਗੇ ਲੋਕ, ਬਹੁਤ ਸਾਰੇ ਲੋਕਾਂ ਨੇ, ਸਿਮਰਨਜੀਤ ਸਿੰਘ ਮਾਨ ਨੇ, ਪਰਮਿੰਦਰ ਝੋਟਾ ਨੇ, ਬਹੁਤ ਸਾਰੇ ਆਲੋਚਨਾ ਵੀ ਕੀਤੀ ਹੈ ਜਾਂ ਫਿਰ ਵਿਰੋਧ ਵੀ, ਖਿਲਾਫਤ ਵੀ ਜਿਹੜੀ ਹੈਗੀ ਇੱਕ ਸ- ਸਾਹਮਣੇ ਆਈ ਹੈ ਵੀ ਜਿਸ ਤਰ੍ਹਾਂ ਉੱਥੇ ਹੋਇਆ। ਇਹ ਸ਼ਰਤ ਤਾਂ ਪੁਲਿਸ ਪਹਿਲਾਂ ਹੀ ਰੱਖ ਰਹੀ ਸੀਗੀ, ਫਿਰ ਨੌਜਵਾਨਾਂ ਨੂੰ ਐਡੇ ਵੱਡੇ ਇਕੱਠ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਖਤਰੇ ਦੇ ਵਿੱਚ ਉਹਨਾਂ ਦੀ ਜਾਨ ਨੂੰ ਪਾਉਣਾ, ਜੇ ਇਹੀ ਕੰਮ ਕਰਨਾ ਸੀਗਾ ਫਿਰ ਇਹ ਤਾਂ ਪਹਿਲਾਂ ਹੀ ਹੋ ਜਾਣਾ ਸੀ। ਇਹ ਵੀ ਤਾਂ ਗੱਲਾਂ ਆਈਆਂ ਸਾਹਮਣੇ।
ਇਹ ਦੁੱਧ 'ਚ ਨਿੰਬੂ ਪਾਤਾ ਜੀ, ਪਾੜੀ ਜਾਂਦੇ ਨੇ ਇਹ।
ਹੂੰ।
ਵੀ ਦੁੱਧ ਦੇ ਵਿੱਚ ਨਿੰਬੂ ਪਾ ਦਿਓ, ਆਪੇ ਪਾਟ ਜੂਗਾ। ਪਰ ਮੈਂ ਨਹੀਂ ਚਾਹੁੰਦਾ ਵੀ ਆਪਣੇ ਪੰਜਾਬ ਦੇ ਲੋਕ ਨਹੀਂ ਪਾੜਦੇ ਮੇਰੇ ਹਿਸਾਬ ਨਾਲ।
ਅੱਛਾ ਜੀ।
ਠੀਕ ਆ, ਜੇ ਇਹ ਮੇਰੀ ਗੱਲ ਦਿੱਲੀ, ਸਾਰਾ ਦਿੱਲੀ ਵਾਲਾ ਸਿਸਟਮ ਹੈ ਵੀ ਦਿੱਲੀ ਵੀ ਨਾ ਜਾਣਗੇ ਲੋਕ।
ਹੂੰ, ਤਾਂ ਹੁਣ ਇੱਕ ਪਾਸੇ ਬਾਈ ਤੇਰਾਂ ਤਰੀਕ ਨੇੜੇ ਆ, ਹੁਣ ਲੋਕਾਂ ਨੂੰ ਤੁਸੀਂ ਦਿੱਲੀ ਵੱਲ ਨੂੰ ਜਾਣ ਨੂੰ ਕਹੋਗੇ ਜਾਂ ਫਿਰ ਦਾ- ਆਪਣਾ ਭਾਨੇ ਸਿੱਧੂ ਵਾਲੇ ਜਾਂ ਤੁਹਾਡੇ ਪਰਚਿਆਂ ਦੇ ਵਿੱਚ ਲੋਕ ਧਿਆਨ ਦੇਣ?
ਠੀਕ ਆ, ਜਿੱਧਰ ਨੂੰ ਸਾਨੂੰ ਜਥੇਬੰਦੀਆਂ ਦਾ ਹੁਕਮ ਹੋ ਜੇ ਤਾਂ ਉੱਧਰ ਨੂੰ ਜਾਣ ਨੂੰ ਤਿਆਰ ਹਾਂ, ਜਿੱਧਰ ਕਹਿਣਗੇ ਆਪਾਂ ਉੱਧਰ ਹੀ ਤਿਆਰ ਹਾਂ, ਜਥੇਬੰਦੀਆਂ ਦੇ ਨਾਲ ਹੀ ਹਾਂ ਜੀ ਆਪਾਂ ਤਾਂ।
ਠੀਕ ਹੈ। ਤੇ ਕੋਈ ਕਿਸੇ ਕਿਸਾਨ ਜਥੇਬੰਦੀ ਦਾ ਆਇਆ ਜੀ ਤੁਹਾਨੂੰ ਮੈਸੇਜ ਵਗੈਰਾ?
ਹਾਂ ਹਾਂਜੀ ਹਾਂਜੀ, ਆਈ ਜਾਂਦੇ ਨੇ ਜੀ, ਸਾਰਿਆਂ ਦੀ ਫੋਨ ਆਈ ਜਾਂਦੇ ਨੇ। ਕੱਲ੍ਹ ਨੂੰ ਰੱਖੀ ਆ ਮੀਟਿੰਗ ਜੀ।
ਮੀਟਿੰਗ ਤੋਂ ਬਾਅਦ ਕੋਈ ਪ੍ਰੋਗਰਾਮ ਦਿਓਗੇ? ਹਾਂਜੀ।
ਹਾਂਜੀ, ਉਹ ਤੋਂ ਬਾਅਦ ਮੀਟਿੰਗ ਆਪਾਂ ਆਪਣੇ ਦੇਣੀ, ਜਥੇਬੰਦੀ ਦੇਣੀ ਆ ਸਰ।
ਠੀਕ ਹੈ ਬਾਈ, ਬਹੁਤ ਧੰਨਵਾਦ sarpanch ਸਾਹਿਬ ਗੱਲਬਾਤ ਕਰਨ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।